ਕਰਨ ਤੋਂ ਪਹਿਲਾਂ ਦੱਸ ਦਈਏ ਕਿ ਅਹਿਮਦਾਬਾਦ ਗਾਂਧੀ ਨਗਰ ਦੇ ਵਿੱਚ ਰੋਡ ਸ਼ੋਅ ਕੀਤਾ ਜਾ ਰਿਹਾ ਹੈ ਔਰ ਦੱਸ ਦਈਏ ਕਿ ਤਿੰਨ ਸੀਟਾਂ ਤੇ ਤਿੰਨ ਰੋਡ ਸ਼ੋਅ ਅੱਜ ਕੀਤੇ ਜਾਣਗੇ। ਗਾਂਧੀ ਨਗਰ ਦੇ ਵਿੱਚ ਰੈਲੀ ਨੂੰ ਵੀ ਸੰਬੋਧਿਤ ਕੀਤਾ ਜਾਏਗਾ। ਕੱਲ ਗਾਂਧੀ ਨਗਰ ਤੋਂ ਨੋਮੀਨੇਸ਼ਨ ਭਰਨਗੇ ਅਮਿਤ ਸ਼ਾਹ, ਕਿਉਂਕਿ ਆਖਰੀ ਤਰੀਕ ਹੈ ਨਾਮਾਂਕਨ ਦਾਖਲ ਕਰਨ ਦੀ। ਤਾਂ ਗੁਜਰਾਤ ਦੀਆਂ ਸਾਰੀਆਂ 26 ਲੋਕ ਸਭਾ ਸੀਟਾਂ ਦੇ ਲਈ 7 ਮਈ ਨੂੰ VOTING ਹੋਣੀ ਹੈ ਔਰ ਉਸ ਤੋਂ ਪਹਿਲਾਂ ਤਿੰਨ ਰੋਡ ਸ਼ੋਅ ਜਿਹੜੇ ਨੇ ਉਹ ਕੀਤੇ ਜਾਣਗੇ। ਤਾਂ ਦੱਸ ਦਈਏ ਕਿ ਲਗਾਤਾਰ ਗਾਂਧੀ ਨਗਰ ਤੋਂ ਜਿੱਤਦੇ ਆਏ ਨੇ ਔਰ ਇਸ ਵਾਰ ਦਾ ਜ਼ਿਕਰ ਕੀਤਾ ਜਾਏ ਤਾਂ 10 ਲੱਖ ਵੋਟਾਂ ਦੇ ਅੰਤਰ ਦੇ ਵਿੱਚ ਜਿੱਤਣ ਦਾ ਉਹਨਾਂ ਦਾ ਦਾਅਵਾ ਹੈ। ਉਹਨਾਂ ਦਾ ਕਹਿਣਾ ਹੈ ਕਿ 10 ਲੱਖ ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ ਜਾਏਗੀ। ਤਾਂ ਇਹ ਤਸਵੀਰਾਂ ਨੇ ਔਰ ਵੱਡਾ ਇੱਕ ਅਸੀਂ ਇਕੱਠ ਵੇਖ ਰਹੇ ਹਾਂ ਅਮਿਤ ਸ਼ਾਹ ਦੇ ਰੋਡ ਸ਼ੋਅ ਦੇ ਵਿੱਚ। ਫੁੱਲਾਂ ਦੀ ਵਰਖਾ ਜਿਹੜੀ ਹੈ ਉਹ ਲੋਕਾਂ ਤੇ ਕਰ ਰਹੇ ਨੇ। ਤਾਂ ਇਹ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਹੁੰਦੀ ਹੈ ਕਿ ਲੋਕਾਂ ਦੇ ਲਈ ਪਾਰਟੀ ਖੜੀ ਹੈ। ਖਾਸ ਤੌਰ ਤੇ ਉਮੀਦਵਾਰ ਦੇ ਤੌਰ ਤੇ ਜਦੋਂ ਲੋਕਾਂ ਦੇ ਵਿੱਚ ਵਿਚਰਿਆ ਜਾਂਦਾ ਹੈ ਤਾਂ ਉਸ ਤਰ੍ਹਾਂ ਦੀ ਇਹ ਤਸਵੀਰ ਜਿਹੜੀ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਹੋ ਜਾਂਦੀ ਹੈ। ਤਾਂ ਅਮਿਤ ਸ਼ਾਹ ਦੱਸ ਦਈਏ ਕਿ ਸਾਨੰਦ, ਕਲੋਲ, ਸਾਬਰਮਤੀ, ਘਾਟਲੇਡੀਆ, ਨਾਰਨਪੁਰਾ, ਵੇਜਲਪੁਰ ਵਿਧਾਨ ਸਭਾ ਹਲਕਿਆਂ ਦੇ ਵਿੱਚ ਰੋਡ ਸ਼ੋਅ ਕਰਨਗੇ ਔਰ ਇਹ ਤਸਵੀਰਾਂ ਸਿੱਧੀਆਂ ਦਿਖਾ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਹਜੂਮ ਜਿਹੜਾ ਸਮਰਥਕਾਂ ਦਾ, ਪਾਰਟੀ ਝੰਡੇ ਲੈ ਕੇ ਸਮਰਥਕ ਪਹੁੰਚੇ ਹੋਏ ਨੇ। ਇਸੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਸੋ ਦੱਸ ਦਈਏ ਕਿ 19 ਅਪ੍ਰੈਲ ਕੱਲ ਨੂੰ ਹਾਲਾਂਕਿ ਪਹਿਲੇ ਦੌਰ ਦੀ VOTING ਸ਼ੁਰੂ ਹੋਏਗੀ, ਪਰ ਗੁਜਰਾਤ ਦੀਆਂ 26 ਲੋਕ ਸਭਾ ਸੀਟਾਂ ਤੇ 7 ਮਈ ਨੂੰ VOTING ਹੋਣੀ ਹੈ ਔਰ ਕੱਲ ਨੂੰ ਨਾਮਾਂਕਨ ਦਾਖਲ ਕਰਨ ਦੀ ਆਖਰੀ ਤਾਰੀਖ ਹੈ। ਤਾਂ ਉਸ ਤੋਂ ਪਹਿਲਾਂ ਤਿੰਨ ਰੋਡ ਸ਼ੋਅ ਕੱਢੇ ਜਾਣਗੇ, ਜਿਸ ਦੇ ਲਈ ਪੂਰੀਆਂ ਤਿਆਰੀਆਂ ਸੰਗਠਨ ਨੇ ਕੀਤੀਆਂ ਹੋਈਆਂ ਨੇ। ਜ਼ਿਲ੍ਹਾ ਸੰਗਠਨ ਦਾ ਜ਼ਿਕਰ ਕੀਤਾ ਜਾਏ, ਜ਼ੋਰਦਾਰ ਤਿਆਰੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਔਰ ਲਗਾਤਾਰ ਇੱਥੋਂ ਜਿੱਤ ਹਾਸਲ ਕਰਦੇ ਆਏ ਨੇ ਔਰ ਇਸ ਵਾਰ ਵੀ ਇਸੇ ਸੀਟ ਤੋਂ ਚੋਣ ਲੜ ਰਹੇ ਨੇ। ਤਾਂ ਇਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਦੱਸ ਦਈਏ ਕਿ ਪਾਰਟੀ ਦੇ ਵੱਲੋਂ ਸੰਕਲਪ ਪੱਤਰ ਜਾਰੀ ਕਰ ਦਿੱਤਾ ਗਿਆ ਹੈ ਔਰ ਗੁਜਰਾਤ ਦੇ ਮੁੱਖ ਮੰਤਰੀ ਸਨ ਪੀਐਮ ਨਰਿੰਦਰ ਮੋਦੀ, ਜੋ ਇਸ ਵੇਲੇ ਪੀਐਮ ਨੇ। ਤਾਂ ਉਸ ਤੋਂ ਬਾਅਦ ਲਗਾਤਾਰ ਵੱਡਾ ਆਧਾਰ ਹੈ bjp ਦਾ ਇਸ ਸੂਬੇ ਦੇ ਵਿੱਚ ਔਰ ਗਾਂਧੀ ਨਗਰ ਤੋਂ ਅਮਿਤ ਸ਼ਾਹ, ਜੋ ਇਸ ਵੇਲੇ ਗ੍ਰਹਿ ਮੰਤਰੀ, ਇਸ ਤੋਂ ਪਹਿਲਾਂ ਪ੍ਰਧਾਨ ਰਹੇ ਭਾਜਪਾ ਦੇ, ਤਾਂ ਕੁੱਲ ਮਿਲਾ ਕੇ ਇੱਕ ਵੱਡੇ ਆਗੂ ਔਰ ਜੇਕਰ ਕਹੀਏ ਤਾਂ ਨਰਿੰਦਰ ਮੋਦੀ ਤੋਂ ਬਾਅਦ ਦੂਜਾ ਵੱਡਾ ਚਿਹਰਾ ਨੇ ਤਾਂ ਵੀ ਗਲਤ ਨਹੀਂ ਹੋਏਗਾ, ਕਿਉਂਕਿ ਪੀਐਮ ਮੋਦੀ ਅਤੇ ਸ਼ਾਹ ਦੀ ਜੋੜੀ ਜਿਹੜੀ ਹੈ ਉਹ ਸੁਭਾਵਿਕ ਤੌਰ ਤੇ ਪ੍ਰਚਲਿਤ ਨਾ ਸਿਰਫ ਔਰ ਲੋਕਾਂ ਦੇ ਵਿੱਚ ਪਸੰਦ ਕੀਤੀ ਜਾਣ ਵਾਲੀ ਜੋੜੀ ਵੀ ਹੈ। ਤਾਂ ਇਹ ਤਸਵੀਰਾਂ ਨੇ, ਫੁੱਲਾਂ ਦੀ ਵਰਖਾ ਅਮਿਤ ਸ਼ਾਹ ਲੋਕਾਂ ਤੇ ਕਰ ਰਹੇ ਨੇ, ਸਮਰਥਕਾਂ ਤੇ ਕਰ ਰਹੇ ਨੇ। ਤਾਂ ਸੁਭਾਵਿਕ ਤੌਰ ਤੇ ਲੋਕਾਂ ਦੇ ਵਿੱਚ ਵਿਚਰਿਆ ਜਾ ਰਿਹਾ ਹੈ ਔਰ ਵੋਟਾਂ ਜਿਹੜੀਆਂ ਨੇ ਪਾਰਟੀ ਨੂੰ ਦਿੱਤੀਆਂ ਜਾਣ ਤਾਂ ਕਿ ਲੋਕਾਂ ਦੇ ਕੰਮ ਹੋ ਸਕਣ, ਇਹ ਦਾਅਵਾ ਕੀਤਾ ਜਾ ਰਿਹਾ ਹੈ, ਵਿਸ਼ਵਾਸ ਦਿਵਾਇਆ ਜਾ ਰਿਹਾ ਹੈ।
ਅੱਗੇ ਵਧਾਂਗੇ ਤਾਂ ਵਾਇਰਲ ਚਿੱਠੀ ਨੇ ਲੁਧਿਆਣਾ ਦੀ ਸਿਆਸਤ ਭਖਾ ਦਿੱਤੀ ਹੈ। ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਦਾ ਇਲਜ਼ਾਮ ਹੈ ਕਿ ਫਰਜ਼ੀ ਚਿੱਠੀ ਵਾਇਰਲ ਕੀਤੀ ਜਾ ਰਹੀ ਹੈ। ਸੰਜੇ ਤਲਵਾਰ ਇਹ ਕਹਿ ਰਹੇ ਨੇ, ਮੇਰੇ ਅਤੇ ਹੋਰ ਕਾਂਗਰਸੀ ਲੀਡਰਾਂ ਦੇ ਜਾਲੀ ਸਾਈਨ ਵਾਲੀ ਇਹ ਚਿੱਠੀ ਹੈ। ਫਰਜ਼ੀ ਚਿੱਠੀ ਪਿੱਛੇ ਵਿਰੋਧੀਆਂ ਦੀ ਬੌਖਲਾਹਟ ਹੈ, ਇਹ ਸੰਜੇ ਤਲਵਾਰ ਦਾ ਕਹਿਣਾ। ਤਾਂ ਸੰਜੇ ਤਲਵਾਰ ਨੇ ਦੱਸਦੀ ਕਿ ਮਾਮਲਾ ਦਰਜ ਕਰਾਉਣ ਦੀ ਗੱਲ ਕਹੀ ਹੈ। ਲੁਧਿਆਣਾ bjp ਦੇ ਸੋਸ਼ਲ ਮੀਡੀਆ ਪੇਜ ਤੇ ਅਪਲੋਡ ਕੀਤੀ ਗਈ ਸੀ ਇਹ ਚਿੱਠੀ ਔਰ ਦਰਅਸਲ ਦੱਸਦੀ ਕਿ ਕਾਂਗਰਸ ਦੇ ਲੈਟਰ ਪੈਡ ਤੇ ਲਿਖਿਆ ਹੋਇਆ ਹੈ ਕਿ ਹਾਈ ਕਮਾਨ ਲੁਧਿਆਣਾ ਤੋਂ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਨਾ ਦਵੇ। ਇਸ ਦੇ ਪਿੱਛੇ ਚਿੱਠੀ ਵਿੱਚ ਵਜ੍ਹਾ ਦੱਸੀ ਗਈ ਹੈ ਕਿ ਆਸ਼ੂ ਰਵਨੀਤ ਬਿੱਟੂ ਨੂੰ ਟੱਕਰ ਨਹੀਂ ਦੇ ਸਕਣਗੇ। ਇਸ ਚਿੱਠੀ ਤੇ ਸੰਜੇ ਤਲਵਾਰ ਅਤੇ ਹੋਰ ਕਾਂਗਰਸੀਆਂ ਦੇ ਦਸਤਖਤ ਨੇ, ਤਾਂ ਉਸ ਦਸਤਖਤ ਨੂੰ ਔਰ ਇਸ ਚਿੱਠੀ ਨੂੰ ਜਿਹੜਾ ਹੈ ਬਿਲਕੁਲ ਫੇਕ ਦੱਸਿਆ ਜਾ ਰਿਹਾ ਹੈ। ਇਹ ਕਿਹਾ ਜਾ ਰਿਹਾ ਹੈ ਕਿ ਉਹ ਜਾਲੀ ਚਿੱਠੀ ਜਿਹੜੀ ਅਪਲੋਡ ਕੀਤੀ ਗਈ ਹੈ ਔਰ ਇਸ ਨੂੰ ਲੈ ਕੇ ਨਾਰਾਜ਼ਗੀ ਹੈ, ਕਹਿ ਲਈਏ ਕਿ ਹੁਣ ਇਲਜ਼ਾਮ ਜਿਹੜੇ ਨੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਨੇ ਲਗਾਏ ਨੇ। ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇਹ ਜਾਲੀ ਸਾਈਨ ਨੇ ਔਰ ਇਸ ਨੂੰ ਲੈ ਕੇ ਉਹਨਾਂ ਨੇ ਮਾਮਲਾ ਦਰਜ ਕਰਾਉਣ ਤੱਕ ਦੀ ਗੱਲ ਕਹਿ ਦਿੱਤੀ ਹੈ। ਤਾਂ ਇਹ ਤਸਵੀਰ ਜਿਹੜੀ ਹੈ ਅਸੀਂ ਤੁਹਾਨੂੰ ਉਸ ਚਿੱਠੀ ਦੀ ਦਿਖਾ ਰਹੇ ਹਾਂ ਔਰ ਦੱਸ ਦਈਏ ਕਿ ਰਵਨੀਤ ਬਿੱਟੂ ਕਾਂਗਰਸ ਦਾ ਵੱਡਾ ਚਿਹਰਾ, ਮੌਜੂਦਾ ਸੰਸਦ ਸਨ, ਪਰ ਕਾਂਗਰਸ ਛੱਡ ਕੇ bjp 'ਚ ਚਲੇ ਗਏ ਔਰ bjp ਨੇ ਉਮੀਦਵਾਰ ਵੀ ਐਲਾਨ ਦਿੱਤਾ ਹੈ। ਤਾਂ ਉਸ ਤੋਂ ਬਾਅਦ ਕਾਂਗਰਸ ਜਿਹੜੀ ਹੈ ਲੁਧਿਆਣਾ ਤੋਂ ਕਿਹੜਾ ਉਮੀਦਵਾਰ ਉਤਾਰੇਗੀ, ਤਾਂ ਉਸ ਨੂੰ ਲੈ ਕੇ ਉਸੇ ਸੰਦਰਭ 'ਚ ਅਸੀਂ ਕਹਿ ਸਕਦੇ ਹਾਂ ਇੱਕ ਚਿੱਠੀ ਹੈ ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਜੇਕਰ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਦਿੱਤੀ ਜਾਂਦੀ ਹੈ ਤਾਂ ਨਾ ਦਿੱਤੀ ਜਾਵੇ, ਕਿਉਂਕਿ ਉਹ ਲੜ ਨਹੀਂ ਸਕਣਗੇ ਰਵਨੀਤ ਬਿੱਟੂ ਦੇ ਖਿਲਾਫ। ਤਾਂ ਜਿਸ ਨੂੰ ਲੈ ਕੇ ਦਸਤਖਤ ਵੀ ਹੇਠਾਂ ਕੀਤੇ ਗਏ। ਤਾਂ ਰਜਿੰਦਰ ਅਰੋੜਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਰਜਿੰਦਰ, ਕੀ ਕੁਝ ਜਾਣਕਾਰੀ ਹੈ ਇਸ ਚਿੱਠੀ ਬਾਬਤ, ਕਿਉਂਕਿ ਇਸ ਚਿੱਠੀ ਨੂੰ ਫੇਕ ਦੱਸਿਆ ਜਾ ਰਿਹਾ ਹੈ ਪਰ ਲੈਟਰ ਪੈਡ ਕਾਂਗਰਸ ਦਾ ਹੈ?
ਜੀ ਬਿਲਕੁਲ ਗੁਰਜੋਤ, ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ ਤਾਂ ਬੀਤੇ ਕੱਲ ਤੋਂ ਹੀ ਇਹ ਲੈਟਰ ਜਿਹੜਾ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਿਹਾ ਸੀ ਔਰ ਇਸ ਦੇ ਵਿੱਚ ਡਿਸਟ੍ਰਿਕਟ ਕਾਂਗਰਸ ਕਮੇਟੀ ਦਾ ਜਿਹੜਾ ਜ਼ਿਕਰ ਕੀਤਾ ਗਿਆ ਸੀ ਕਿ ਉਸ ਦੇ ਵਿੱਚ ਜਿਹੜੇ ਤਮਾਮ ਸੀਨੀਅਰ ਲੀਡਰ ਨੇ, ਚਾਹੇ ਸਾਬਕਾ ਵਿਧਾਇਕ ਨੇ, ਉਹਨਾਂ ਦੇ ਵੱਲੋਂ ਲੈਟਰ ਤੇ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਜਿਹੜੇ ਸਾਬਕਾ ਮੰਤਰੀ ਨੇ ਭਾਰਤ ਭੂਸ਼ਣ ਆਸ਼ੂ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਨਾ ਉਤਾਰਿਆ ਜਾਵੇ ਕਿਉਂਕਿ ਸਟਰੋਂਗ ਕੈਂਡੀਡੇਟ ਜਿਹੜੇ ਨੇ ਰਵਨੀਤ ਬਿੱਟੂ ਨੇ। ਤਾਂ ਇਸੇ ਵਿਚਾਲੇ ਇਹ ਲੈਟਰ ਜਿਹੜੀ ਹੈ ਵੱਖ-ਵੱਖ ਪੇਜਾਂ ਤੇ ਜਿਹੜੀ ਸ਼ੇਅਰ ਹੋਈ ਹੈ, ਤਾਂ ਇਸੇ ਨੂੰ ਲੈ ਕੇ ਅੱਜ ਜਿਹੜਾ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਸੰਜੇ ਤਲਵਾੜ, ਉਹਨਾਂ ਦਾ ਸਪਸ਼ਟੀਕਰਨ ਸਾਹਮਣੇ ਆਇਆ। ਤਾਂ ਉਹਨਾਂ ਨੇ ਇਹ ਜ਼ਿਕਰ ਜ਼ਰੂਰ ਕੀਤਾ ਕਿ ਇਹ ਲੈਟਰ ਜਿਹੜੀ ਹੈਗੀ ਹੈ ਫੇਕ ਹੈਗੀ ਹੈ, ਤਾਂ ਇਸ ਨੂੰ ਜਿਹੜਾ ਫੇਸਬੁੱਕ ਤੇ ਵੀ ਸ਼ੇਅਰ ਕੀਤਾ ਗਿਆ। ਤਾਂ ਉਹਨਾਂ ਨੇ ਇਸ ਦੇ ਵਿੱਚ ਜਿਹੜੇ ਜਾਲੀ ਦਸਤਖਤਾਂ ਦਾ ਵੀ ਜ਼ਿਕਰ ਕੀਤਾ ਔਰ ਕਿਹਾ ਕਿ ਇਸ ਬਾਬਤ ਉਹ ਜਿਹੜਾ ਮਾਮਲਾ ਉਹ ਪੁਲਿਸ ਕੋਲੇ ਦਰਜ ਕਰਵਾਉਣਗੇ ਔਰ ਇਸ ਬਾਬਤ ਜਿਹੜੀ ਹੈ ਕਾਰਵਾਈ ਕਰਵਾਉਣਗੇ ਕਿ ਆਖਿਰ ਕਿਸ ਵਿਅਕਤੀ ਨੇ ਇਸ ਲੈਟਰ ਨੂੰ ਜਿਹੜਾ ਤਿਆਰ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਪਾਇਆ। ਤਾਂ ਉਹਨਾਂ ਕਿਹਾ ਕਿ ਕਿਸੇ ਦੇ ਨਾਲ ਵੀ ਕੋਈ ਨਾਰਾਜ਼ਗੀ ਨਹੀਂ ਹੈ, ਹਾਲਾਂਕਿ ਭਾਰਤ ਭੂਸ਼ਣ ਆਸ਼ੂ ਹੋਣ, ਚਾਹੇ ਸੁਰਿੰਦਰ ਡਾਵਰ ਹੋਣ, ਚਾਹੇ ਰਕੇਸ਼ ਪਾਂਡੇ ਹੋਣ, ਤਾਂ ਉਹ ਕਹਿੰਦੇ ਕਿ ਪਾਰਟੀ ਹਾਈਕਮਾਨ ਜਿਸ ਉੱਤੇ ਵੀ ਫੈਸਲਾ ਲਵੇਗੀ ਉਹ ਉਹਨਾਂ ਦੇ ਨਾਲ ਜਿਹੜਾ ਸਾਥ ਦੇਣਗੇ ਤੇ ਡਟ ਕੇ ਇਸ ਲੜਾਈ ਨੂੰ ਜਿਹੜਾ ਲੜਨਗੇ।
ਜੀ
ਹਾਲਾਂਕਿ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਿਹੜਾ ਕਾਂਗਰਸ ਪਾਰਟੀ ਦੇ ਉਮੀਦਵਾਰ ਸਨ ਰਵਨੀਤ ਬਿੱਟੂ, ਤਾਂ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਸਨ। ਤਾਂ ਉਹ ਕਹਿ ਰਹੇ ਕਿ ਇੱਕ ਅਜਿਹਾ ਕੈਂਡੀਡੇਟ ਉਹਨਾਂ ਦੇ ਸਾਹਮਣੇ ਖੜਾ ਕੀਤਾ ਜਾਵੇਗਾ ਤਾਂ ਜਿਹੜਾ ਉਹਨਾਂ ਦੇ ਨਾਲ ਫਾਈਟ ਦੇ ਸਕੇ। ਤਾਂ ਇਸੇ ਵਿਚਾਲੇ ਜਿਹੜੀ ਲੈਟਰ ਵਾਇਰਲ ਹੋ ਰਹੀ ਹੈ ਤਾਂ ਉਸ ਦਾ ਉਹਨਾਂ ਨੇ ਖੰਡਨ ਜ਼ਰੂਰ ਕੀਤਾ।
ਜਿਹੜੀ ਜਾਲੀ ਲੈਟਰ ਹੈ ਉਹ ਤਿਆਰ ਕੀਤੀ ਗਈ ਹੈ ਜੀ।
ਜੀ, ਇਸ ਦੇ ਪਿੱਛੇ ਵਜ੍ਹਾ ਜਾਣਨ ਦੀ ਕੋਸ਼ਿਸ਼ ਹੋਈ ਹੈ ਜਾਂ ਫਿਰ, ਕਿਉਂਕਿ ਇਹ ਵੀ ਖਬਰ ਆ ਰਹੀ ਹੈ ਕਿ ਮਾਮਲਾ ਦਰਜ ਕਰਾਉਣ ਤੱਕ ਦੀ ਸੰਜੇ ਤਲਵਾਰ ਗੱਲ ਕਰ ਰਹੇ ਨੇ, ਰਜਿੰਦਰ?
ਜੀ ਬਿਲਕੁਲ, ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਜਿਹੜੇ ਸੰਭਾਵਿਕ ਉਮੀਦਵਾਰ ਨੇ ਉਹਨਾਂ ਦੀ ਚਰਚਾ ਜ਼ਰੂਰ, ਜਿਹੜੇ ਬੀਤੇ ਦਿਨੀ ਪ੍ਰਤਾਪ ਸਿੰਘ ਬਾਜਵਾ ਲੁਧਿਆਣਾ ਦੇ ਵਿੱਚ ਆਏ ਸੀ ਤਾਂ ਉਹਨਾਂ ਦੇ ਨਾਲ ਚਰਚਾ ਜ਼ਰੂਰ ਹੋਈ ਹੈ ਕਿ ਕਿਹੜੇ-ਕਿਹੜੇ ਉਮੀਦਵਾਰ ਟੱਕਰ।
ਠੀਕ ਹੈ ਰਜਿੰਦਰ, ਮੈਂ ਰੋਕ ਰਹੀ ਹਾਂ ਤੁਹਾਨੂੰ। ਸੰਜੇ ਤਲਵਾਰ ਸਾਡੇ ਨਾਲ ਖੁਦ ਜੁੜ ਗਏ ਨੇ, ਸਾਬਕਾ ਵਿਧਾਇਕ ਨੇ ਕਾਂਗਰਸ ਦੇ। ਸੰਜੇ ਜੀ, ਸਵਾਗਤ ਹੈ News18 Punjab ਤੇ। ਤਾਂ ਤੁਸੀਂ ਇਹ ਕਿਹਾ ਹੈ ਕਿ ਇਹ ਬਿਲਕੁਲ ਫੇਕ ਲੈਟਰ ਹੈ, ਪਰ ਕਾਂਗਰਸ ਦਾ ਲੈਟਰ ਪੈਡ ਹੈ, ਤਾਂ ਇਸ ਨੂੰ ਲੈ ਕੇ ਸਵਾਲ ਵੀ ਜ਼ਰੂਰ ਉੱਠਣੇ ਸ਼ੁਰੂ ਹੋ ਗਏ। ਕੀ ਕੁਝ ਸਭ ਤੋਂ ਪਹਿਲਾਂ ਦੱਸਣਾ ਚਾਹੋਗੇ?
ਹਾਂ, ਦੇਖੋ, this is totally fake letter pad ਜਿਹੜਾ ਕਿਸੇ ਨੇ ਫੇਕ ਲੈਟਰ ਪੈਡ ਬਣਾਇਆ ਔਰ ਸਾਰਾ ਕੁਝ ਮੈਟਰ ਵੀ ਫੇਕ ਹੈ ਔਰ ਸਾਈਨ ਵੀ ਜਾਲੀ ਹੈ ਇਹਦੇ ਤੇ। ਅਸੀਂ ਹੁਣ ਇਹਨੂੰ ਸਾਈਬਰ ਕ੍ਰਾਈਮ ਔਰ ਜਿਹੜਾ ਪੁਲਿਸ ਥਾਣਾ ਸਾਨੂੰ ਲੱਗਦਾ, ਅਸੀਂ ਉੱਥੇ ਕੰਪਲੇਂਟ ਫਾਈਲ ਕਰਨ ਜਾ ਰਹੇ ਹਾਂ ਤਾਂ ਕਿ ਕਿਹੜੇ ਬੰਦੇ ਨੇ ਇਹ ਲੈਟਰ ਪੈਡ ਬਣਾਇਆ ਔਰ ਕੀ ਇਹਦੇ ਤੇ ਟਾਈਪ ਹੋਇਆ ਔਰ ਉਸ ਤੋਂ ਬਾਅਦ ਕਿਹਨੇ ਇਹਨੂੰ ਪੋਸਟ ਕੀਤਾ, ਸੋ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਵੀ ਆਲ are United ਔਰ ਕਾਂਗਰਸ ਜਿਹੜੀ ਹੈ ਮਜ਼ਬੂਤੀ ਨਾਲ ਇਲੈਕਸ਼ਨ ਲੜ ਰਹੀ ਹੈ। ਸੋ ਵਿਰੋਧੀ ਬੜੀ ਨੀਚ ਹਰਕਤਾਂ ਦੇ ਉੱਤਰ ਆਇਆ, ਐਦਾਂ ਦਾ ਕੁਝ ਨਹੀਂ ਹੈ। Ashu is our leader and nothing like this.
ਤੁਹਾਨੂੰ ਲੱਗਦਾ ਹੈ ਕਿ ਜੇਕਰ ਆਸ਼ੂ ਜੀ ਹੁੰਦੇ ਨੇ ਰਵਨੀਤ ਬਿੱਟੂ ਦੇ ਸਾਹਮਣੇ ਤਾਂ ਬਿਲਕੁਲ ਉਹ ਜਿੱਤ ਸਕਦੇ ਨੇ ਪਾਰਟੀ ਤੋਂ ਉਮੀਦਵਾਰ ਦੇ ਤੌਰ ਤੇ?
ਦੇਖੋ, ਕਾਂਗਰਸ ਮਜ਼ਬੂਤ ਹੈ ਲੁਧਿਆਣੇ ਦੇ ਵਿੱਚ ਔਰ ਕਾਂਗਰਸ 1000% ਜਿੱਤੇਗੀ ਜੀ।
ਤੁਸੀਂ ਇਹ ਸਾਰਾ ਮੈਟਰ ਜਿਹੜਾ ਹਾਈ ਕਮਾਂਡ ਦੇ ਧਿਆਨ ਚ ਲਿਆ ਦਿੱਤਾ ਹੈ, ਕਿਉਂਕਿ ਸਿਗਨੇਚਰ ਨੇ ਤੁਹਾਡੇ ਬਕਾਇਦਾ?
ਹਾਂ, ਹਾਈ ਕਮਾਂਡ ਦੇ ਹਾਈ ਕਮਾਂਡ ਦੇ ਨੋਟਿਸ 'ਚ ਯੈਸਟਰਡੇ ਨਾਈਟ ਮੈਂ ਉਹਨਾਂ ਨੂੰ ਭੇਜਤਾ ਸੀ ਸਾਰਾ ਮੈਟਰ ਐਂਡ ਨਾਓ ਮੈਂ ਆਫਿਸ ਜਾ ਕੇ ਇਹਦੀ ਕੰਪਲੇਂਟ ਜਿਹੜੀ ਹੈ ਸਾਈਬਰ ਕ੍ਰਾਈਮ ਔਰ ਕੰਸਰਨ ਪੁਲਿਸ ਸਟੇਸ਼ਨ FIR lodge ਕਰਨ ਜਾ ਰਿਹਾ ਜੀ।
ਹਾਂਜੀ। ਪਰ ਸਵਾਲ ਉੱਥੇ ਹੀ ਖੜਾ ਹੈ ਸੰਜੇ ਜੀ, ਆਸ਼ੂ ਸਾਹਿਬ ਦੀ ਜਿਹੜੀ ਉਮੀਦਵਾਰੀ ਹੈ ਜਾਂ ਦਾਅਵੇਦਾਰੀ ਹੈ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਨਹੀਂ, ਆਸ਼ੂ ਜੀ ਉਮੀਦਵਾਰ ਵੀ ਨੇ, ਦਾਅਵੇਦਾਰ ਵੀ ਨੇ। ਕਾਂਗਰਸ ਜਿਹੜੀ ਪਾਰਟੀ ਉਹਨਾਂ ਦੇ ਨਾਲ ਹੈ। ਕਾਂਗਰਸ ਆਸ਼ੂ ਨੂੰ ਟਿਕਟ ਦੇਗੀ ਤਾਂ ਵੀ ਸਾਰੇ ਨਾਲ ਨੇ, ਕੋਈ ਹੋਰ ਆਂਦਾ ਤੇ ਤਾਂ ਵੀ ਸਾਰੇ ਨਾਲ ਨੇ। We all are united ਔਰ ਸਾਡਾ ਜਿਹੜਾ ਮਿਸ਼ਨ ਔਰ ਮਕਸਦ ਹੈ ਉਹ ਇਹ ਹੈ ਵੀ ਅਸੀਂ ਇਹ ਸੀਟ ਜਿੱਤਣੀ ਹੈ ਐਟ ਐਨੀ ਕੋਸਟ।